ਕੈਨੇਡਾ ਦੇ ਵਿੱਚ ਜਦੋਂ ਬਰਾੜ ਸਾਹਿਬ ਦੀ ਖੋਲ੍ਹੀ ਕਿਤਾਬ ਫੇਸਬੁੱਕ ਮਤਲਬ, ਉਹਨਾਂ ਨੇ ਲਿਖਿਆ ਵੀ ਕਵੀ ਦਰਬਾਰ ਹੋ ਰਿਹਾ ਤੇ ਮੈਂ ਵੀ ਅਰਜ਼ੀ ਦੇਤੀ, ਇਹਨਾਂ ਨੇ ਮਨਜ਼ੂਰ ਕਰਤੀ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਵਿੱਚ ਆ ਕੇ। ਮੈਂ ਤੁਹਾਡੇ ਸਾਹਮਣੇ ਰੱਖੂੰਗਾ ਦੋਹੇ। ਕਵਿਤਾ ਦਾ ਇੱਕ ਅੰਗ ਹੈ ਦੋਹੇ, ਜਿਹੜਾ ਕਿ ਦੋ ਅੱਖਰਾਂ, ਦੋ ਲਾਈਨਾਂ ਦੇ ਵਿੱਚ ਗੱਲ ਕਰਨੀ ਹੁੰਦੀ ਹੈ। ਪਹਿਲੀ ਸਤਰ ਗੱਲ ਸ਼ੁਰੂ ਕਰਦੀ ਹੈ ਤੇ ਦੂਜੀ ਕੰਪਲੀਟ ਕਰਦੀ ਹੈ। ਇਹ ਮੈਂ ਤੁਹਾਨੂੰ ਸੁਣਾਉਂਗਾ ਐਨਕ ਲਾ ਕੇ। ਹਾਂਜੀ, ਕਹਿ ਫਿਰਦੀ ਦੁਨੀਆ ਬੌਂਦਲੀ, ਫਿਰਦੀ ਦੁਨੀਆ ਬੌਂਦਲੀ ਰਹਿ ਜੇ ਮੇਰਾ ਨੱਕ, ਕਹਿੰਦਾ ਕੀ ਫਾਇਦਾ ਚੰਦ ਨੱਕ ਦਾ ਜੇ ਬਣਾ ਲਿਆ ਲੱਕ। Thank you. ਆ ਫਿਰਦੀ ਦੁਨੀਆ ਬੌਂਦਲੀ ਰਹਿ ਜੇ ਮੇਰਾ ਨੱਕ, ਕੀ ਫਾਇਦਾ ਚੰਦ ਨੱਕ ਦਾ ਜੇ ਬਣਾ ਲਿਆ ਲੱਕ। ਕਿ ਪਹਿਲਾਂ ਜੀਭਾਂ ਚੱਲਦੀਆਂ, ਪਹਿਲਾਂ ਜੀਭਾਂ ਚੱਲਦੀਆਂ ਦਾਗਣ ਤੱਤੇ ਬੋਲ, ਫੇਰ ਗੰਡਾਸੇ ਚੱਲਦੇ ਤੇ ਖੱਪੜ ਦਿੰਦੇ ਖੋਲ। ਜੀਭ ਨਾ ਚੱਲਣ ਦਿਓ। ਅੱਗੇ ਜੀ, ਕਹ ਜਿਸ ਦੀ ਖਾਤਰ ਅਸਾਂ ਨੇ, ਜਿਸ ਦੀ ਖਾਤਰ ਅਸਾਂ ਨੇ ਚੰਦ ਪੜਵਾਇਆ ਸੀਸ ਸਿਰ, ਜਿਸ ਦੀ ਖਾਤਰ ਅਸਾਂ ਨੇ ਚੰਦ ਪੜਵਾਇਆ ਸੀਸ, ਉਹਨੇ ਪੱਟੀ ਕਰਨ ਦੀ ਸਾਤੋਂ ਮੰਗ ਲਈ ਫੀਸ। ਇੰਨੇ ਪੈਸੇ ਹੋ ਗਏ। ਅੱਗੇ ਆ, ਕਹਿੰਦਾ ਇੱਕ ਦਮੜਾ ਚੰਦ ਚਾੜ੍ਹ ਕੇ, ਮੱਥਾ ਟੇਕ ਦਿੰਦੇ ਆਪਾਂ, ਇੱਕ ਦਮੜਾ ਚੰਦ ਚਾੜ੍ਹ ਕੇ ਤੇ ਮੰਗੇ ਲੱਖ ਕਰੋੜ, ਉਹ ਗੁਰੂ ਘਰਾਂ ਨੂੰ ਝੱਲਿਆ ਖੁਦ ਪੈਸੇ ਦੀ ਲੋੜ। Thank you. ਅਗਲਾ ਦੋਹਾ ਜੀ, ਕਹਿੰਦਾ ਮੁੱਲ ਵੀ ਲਾਇਆ ਦੁੱਗਣਾ, ਮੁੱਲ ਵੀ ਲਾਇਆ ਦੁੱਗਣਾ ਤੇ ਘੱਟ ਵੀ ਰਿਹਾ ਤੋਲ, ਸ਼ੀਸ਼ੇ ਵਿੱਚ ਜੜਾ ਕੇ ਉਸ ਨਾਨਕ ਰੱਖਿਆ ਕੋਲ। Thank you. ਕਹਿੰਦਾ ਪੈਸੇ ਪੁੱਤਰ ਪਲਟਣਾ, ਪੈਸੇ ਪੁੱਤਰ ਪਲਟਣਾ ਚੰਦ ਨਾ ਕਰੀਏ ਮਾਣ, ਆਪਣੇ ਕਿਲੇ 'ਚ ਕੈਦ ਹੋ ਮੋਇਆ ਸ਼ਾਹਜਹਾਨ। ਅੱਗੇ ਜੀ, ਕਹਿੰਦਾ ਵਿਕਦੇ ਮਾਸੇ ਰੱਤੀਆਂ, ਵਿਕਦੇ ਮਾਸੇ ਰੱਤੀਆਂ ਕਿਲੋ ਕੋਈ ਟਨ, ਜਿਹੜੇ ਮੂਲ ਨਾ ਵਿਕਦੇ ਉਹ ਚੰਦ ਲੋਕੀ ਧੰਨ।
ਕਿ ਚੜ੍ਹੇ ਜੋ ਜਿੱਤਣ ਜੱਗ ਨੂੰ, ਚੜ੍ਹੇ ਜੋ ਜਿੱਤਣ ਜੱਗ ਨੂੰ, ਰਹਿ ਗਏ ਅੱਧ ਵਿਚਕਾਰ, ਆਪਣੇ ਆਪ ਨੂੰ ਜਿੱਤ ਚੰਦ ਜੇ ਜਿੱਤਣਾ ਸੰਸਾਰ। Thank you ਜੀ। ਕਹਿੰਦਾ ਪੈਸਾ ਇਕੱਠਾ ਕਰ ਲਿਆ, ਪੈਸਾ ਇਕੱਠਾ ਕਰ ਲਿਆ, ਚੰਦ ਲਈ ਮਾਰ ਜ਼ਮੀਰ, ਲਾਸ਼ਾਂ ਚੱਕੀ ਆਪਣੀਆਂ ਫਿਰਦੇ ਬੜੇ ਅਮੀਰ, ਲਾਸ਼ਾਂ ਚੱਕੀ ਆਪਣੀਆਂ ਫਿਰਦੇ ਬੜੇ ਅਮੀਰ। ਅਗਲਾ ਜੀ, ਕਹਿੰਦਾ ਧਰਤੀ ਪੁੱਛੇ ਰੱਬ ਨੂੰ, ਗੁੰਝਲਦਾਰ ਜਿਹੀ ਕਹਾਣੀ ਹੈ। ਕਹਿੰਦਾ ਧਰਤੀ ਪੁੱਛੇ ਰੱਬ ਨੂੰ, ਮੇਰੇ ਚੰਦ ਕਿਉਂ ਮਗਰ ਫਿਰੇ? ਧਰਤੀ ਪੁੱਛੇ ਰੱਬ ਨੂੰ, ਮੇਰੇ ਚੰਦ ਕਿਉਂ ਮਗਰ ਫਿਰੇ? ਕਹਿੰਦਾ ਪਾਣੀ ਵਾਲੀਏ ਪਿਆਸਾ ਕੀ ਕਰੇ।
ਹਾਂ ਹਾਂ ਹਾਂ, ਕੀ ਬਾਤ ਆ, ਬਹੁਤ ਅੱਛਾ।
Thank you. ਕਹਿੰਦਾ ਜਿਨ੍ਹਾਂ ਲਈ ਸੋਚਦਾ, ਜਿਨ੍ਹਾਂ ਲਈ ਸੋਚਦਾ ਕਮਲਾ ਹੋਇਆ ਚੰਦ, ਜਿਨ੍ਹਾਂ ਲਈ ਸੋਚਦਾ ਕਮਲਾ ਹੋਇਆ ਚੰਦ, ਪਾਗਲਖਾਨੇ ਉਸ ਨੂੰ ਕਰ ਆਇਓ ਬੰਦ। ਬਹੁਤ ਨਾ ਸੋਚਿਆ ਕਰੋ। ਅੱਗੇ ਜੀ, ਕਹਿੰਦਾ ਬਾਬੇ ਪਾਇਆ ਗਾਤਰਾ, ਬਾਬੇ ਪਾਇਆ ਗਾਤਰਾ ਤੇ ਪੋਤੇ ਕੱਟੇ ਕੇਸ, ਬਾਬਾ ਪੁੱਛੇ ਜੋਗੀਆ ਉਹ ਕਿਹੜਾ ਤੇਰਾ ਦੇਸ਼? ਇਹ ਵੀ ਦੁੱਖ ਦਾ। ਅੱਗੇ ਜੀ, ਕਹਿੰਦਾ ਬੋਤਲ ਇੱਕ ਮੁਕਾ ਚੰਦ, ਬੋਤਲ ਇੱਕ ਮੁਕਾ ਚੰਦ,
ਯਾਦ ਨਾ ਕਰਾ ਚੰਦ,
ਚੱਲਿਆ ਦੂਜੀ ਲੈਣ। ਕਹਿੰਦਾ ਬੋਤਲ ਇੱਕ ਮੁਕਾ ਚੰਦ,
ਯਾਦ ਨਾ ਕਰਾ ਚੰਦ।
ਚੱਲਿਆ ਦੂਜੀ ਲੈਣ, ਇਹ ਸੂਟ ਜਦੋਂ ਮੈਂ ਮੰਗਦੀ 100 ਵਲ ਮੱਥੇ ਪੈਣ।
ਕੈਨੇਡਾ ਵਾਲੇ ਵੀ ਦੋ ਸੁਣਾ ਦਿਓ ਜੀ, ਕੈਨੇਡਾ ਵਾਲੇ ਵੀ।
ਹੈ ਜੀ।
ਦੁੱਖ ਦੀ ਰਗ ਛੇੜੀ।
ਕੈਨੇਡਾ ਜੀ, ਕਵਿਤਾ ਛੋਟੀ ਜੀ। ਕਿ ਆਇਆ ਬੰਦਾ ਕੰਮ ਤੁਰੀ ਜਨਾਨੀ, ਬੱਚਿਆਂ ਦੀ ਸਮੱਸਿਆ, ਬੰਦਾ ਦਿਨੇ ਜਾਂਦਾ ਰਾਤ ਨੂੰ ਜਾਂਦਾ ਕੰਮ ਤੇ ਦਿਨੇ। ਚਲੋ ਕਹਿ ਆਇਆ ਬੰਦਾ ਕੰਮ ਤੁਰੀ ਜਨਾਨੀ, ਦਿਨ ਰਾਤ ਗਏ ਵੰਡੇ। ਕਹਿੰਦਾ ਕੰਮ ਚੰਮ ਜਾਵੇ ਪਰ ਕੰਮ ਨਾ ਜਾਵੇ, ਐਸੇ ਕੰਮ ਨੇ ਚੰਡੇ।
ਕੀ ਸੁਣਾ?
ਭੁੱਖ ਲੱਗੀ ਤਾਂ ਗਿਆ ਕਿਚਨ ਨੂੰ, ਖਾਧੇ ਫੁਲਕੇ ਠੰਡੇ। ਉਹ ਨਾ ਕਿਸੇ ਨੇ ਕੱਟੀਆਂ ਗਾਜਰਾਂ ਤੇ ਨਾ ਕਿਸੇ ਨੇ ਗੰਢੇ, ਨਾ ਕਿਸੇ ਨੇ ਕੱਟੀਆਂ ਗਾਜਰਾਂ, ਨਾ ਕਿਸੇ।